ਦੁਪਹਿਰੇ ਅਸੀਂ ਕੀਤੀ ਰੈਸਟ ਤੇ ਹੁਣ ਉਹਨੇ ਬਣਾ ਲਈ ਚਾਹ ਤੇ ਨਾਲ ਰਸ।
ਤੇ ਵੀਡੀਓ ਬਣਾਈ ਜਾਂਦੇ ਇਹਨਾਂ ਨੇ।
ਤੇ ਵਰੁਣ ਖਾ ਲਿਆ ਰਸ ਚਾਹ ਨਾਲ। ਵਰੁਣ, ਟੇਸਟੀ ਆ? ਹੈਂ? ਇੱਧਰ ਵੇਖ, ਹਾਂ ਨਾ ਦੱਸ। ਤੁਹਾਡੇ ਘਰ ਆਏ, ਚਾਹ ਨਾਲ ਰਸ ਖਵਾ ਲਿਆ ਜੇ ਤੁਸੀਂ। ਵਰੁਣ ਦਾ ਟਿਊਸ਼ਨ ਤੇ ਵੀ ਹੋ ਗਈ ਛੁੱਟੀ। ਛੁੱਟੀ ਹੋਈ ਟਿਊਸ਼ਨ ਤੋਂ? ਹੂੰ ਕਹੀਦਾ। ਆਹ ਵੇਖੋ ਜੀ, ਮੈਂ ਬੈਠੀ ਵਰੁਣ ਕੇ ਘਰ ਤੇ ਇੱਧਰ ਫੜਿਆ ਚਾਹ ਦਾ ਗਲਾਸ ਤੇ ਨਾਲ ਰਸ, ਕਿਉਂਕਿ ਗਲਾਸੀ 'ਚ ਚਾਹ ਪੀਣ ਦਾ ਮਜ਼ਾ ਨਹੀਂ ਆਉਂਦਾ, ਚਾਹ ਗਲਾਸ 'ਚ ਹੀ ਚੰਗੀ ਲੱਗਦੀ ਹੈ। ਇੱਧਰ ਵਰੁਣ ਖਾ ਲਿਆ ਰਸ, ਉਹਦੀ ਮੰਮੀ ਲੱਗੀ ਫੋਨ ਤੇ। ਜਿਹਨੇ ਜਿਹਨੇ ਚਾਹ ਪੀਣੀ ਆ, ਆ ਜਾਓ, ਤੇ ਜਿਹਨੇ ਜਿਹਨੇ ਰਸ ਖਾਣੇ ਨਾਲ ਖਾ ਸਕਦੇ ਨੇ, ਆ ਜਾਓ, ਚਾਹ ਪੀ ਲਓ।